ਅਸੀਂ ਇਸ ਵੇਲੇ ਮੌਜੂਦ ਹਾਂ ਕਪੂਰਥਲੇ ਦੇ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ, ਜਿੱਥੇ ਸਵੇਰ ਤੋਂ ਜਿਹੜਾ ਮੀਂਹ ਆ ਉਹ ਪੈ ਰਿਹਾ ਤੇ ਮੀਂਹ ਪੈਣ ਦੇ ਕਾਰਨ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਦਾ ਬਹੁਤ ਹੀ ਬੁਰਾ ਹਾਲ ਹੈ। ਤਸਵੀਰਾਂ ਦੇ ਰਾਹੀਂ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਜਿੱਥੇ ਇੱਕ ਪਾਸੇ under bridge ਦੇ ਵਿੱਚ ਸਵੇਰੇ ਸਵੇਰੇ ਜਿਹੜੀ ਸਕੂਲ ਵੈਨ ਹੈ ਉਹ ਫਸ ਗਈ ਤੇ ਬਹੁਤ ਹੀ ਮੁਸ਼ਕਲ ਦੇ ਨਾਲ ਜਿਹੜਾ ਬੱਚਿਆਂ ਨੂੰ ਉੱਥੋਂ ਰੈਸਕਿਊ ਕੀਤਾ ਗਿਆ। ਦੂਸਰੇ ਪਾਸੇ ਤੁਸੀਂ ਦੇਖੋ ਪੀਆਰਟੀਸੀ ਦੀ ਬੱਸ ਜਿਹੜੀ ਆ ਉਹ ਅ, ਜਿਹੜੀ ਬਿਲਕੁਲ ਅ, ਗਾਰੇ ਦੇ ਵਿੱਚ ਧੱਸ ਗਈ ਤੇ ਬਹੁਤ ਮੁਸ਼ਕਲ ਦੇ ਨਾਲ ਕੁਝ ਕਿਸਾਨ ਵੀਰਾਂ ਵੱਲੋਂ ਟਰੈਕਟਰ ਲਿਆਣ ਕੇ ਇਸ ਬੱਸ ਨੂੰ ਅ, ਜਿਹੜਾ ਟੋਏ ਦੇ ਵਿੱਚੋਂ ਕੱਢਿਆ ਗਿਆ। ਇਸੇ ਤਰ੍ਹਾਂ ਸ਼ਹਿਰ ਦੇ ਹਰ ਥਾਂ ਤੇ, ਸ਼ਹਿਰ ਦੀ ਹਰ ਗਲੀ ਦੇ ਵਿੱਚ ਗੋਡੇ ਗੋਡੇ ਜਿਹੜਾ ਗਾਰਾ ਹੋ ਚੁੱਕਾ, ਜਿੱਥੇ ਹੁਮਸ ਭਰੀ ਜ਼ਿੰਦਗੀ ਤੋਂ ਲੋਕਾਂ ਨੂੰ ਕੁਝ ਰਾਹਤ ਮਿਲੀ ਆ ਮੀਂਹ ਦੇ ਨਾਲ, ਪਰ ਉੱਥੇ ਹੀ ਸੁਲਤਾਨਪੁਰ ਲੋਧੀ ਦੇ ਲੋਕ ਜਿਹੜੇ ਪਿਛਲੇ ਤਿੰਨ ਸਾਲ ਤੋਂ ਵੱਡੀ ਗਿਣਤੀ ਦੇ ਵਿੱਚ ਨਰਕ ਭੋਗ ਰਹੇ ਨੇ, ਉਹਨਾਂ ਦਾ ਕਹਿਣਾ ਕਿ ਕਦੋਂ ਇਹ ਸਮਾਂ ਆਵੇਗਾ ਕਿ ਅਸੀਂ ਇਸ ਨਰਕ ਭਰੀ ਜ਼ਿੰਦਗੀ ਤੋਂ ਬਾਹਰ ਨਿਕਲਾਂਗੇ। ਦੂਸਰੇ ਪਾਸੇ ਬਿਆਸ ਦਰਿਆ ਦਾ ਪਾਣੀ ਜਿਹੜਾ ਉਹ ਆਪਣੇ ਖਤਰੇ ਦੇ ਨਿਸ਼ਾਨ ਤੇ ਵਗ ਰਿਹਾ। ਵੱਡੇ ਲੈਵਲ ਤੇ ਜਿਹੜਾ ਪਾਣੀ ਆ ਉਹ ਰਾਤ ਫਿਰ ਵਧਿਆ। ਬਾਰਿਸ਼ ਹੋਣ ਦੇ ਕਾਰਨ ਪਹਾੜਾਂ ਦੇ ਵਿੱਚ ਵੀ ਬਾਰਿਸ਼ ਜਿਹੜੀ ਆ ਵੱਡੇ ਪੱਧਰ ਤੇ ਹੋਈ ਤੇ ਇਸੇ ਨਾਲ ਜਿਹੜਾ ਪਾਣੀ ਆ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਉਹ ਭਰ ਗਿਆ। ਸੋਲਾਂ ਤੋਂ ਸਤਾਰਾਂ ਪਿੰਡ ਅਜਿਹੇ ਪਿੰਡ ਨੇ ਜੋ ਪਾਣੀ ਦੇ ਨਾਲ ਡੁੱਬੇ ਹੋਏ ਨੇ ਤੇ ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਜਾ ਰਿਹਾ। ਉਹਨਾਂ ਪਿੰਡਾਂ ਦੇ ਵਿੱਚੋਂ ਪਸ਼ੂਆਂ ਲਈ ਹਰਾ ਚਾਰਾ, ਖਾਣ ਲਈ ਉਹਨਾਂ ਦੇ ਕੁਛ ਨੂੰ ਕੁਛ ਸੁੱਕਾ ਰਾਸ਼ਨ ਜਾਂ ਹੋਰ ਜਿਹੜੀ ਸਮੱਗਰੀ ਆ ਉਹ ਪਹੁੰਚਾਈ ਜਾ ਰਹੀ ਹੈ। ਉਸੇ ਤਰ੍ਹਾਂ ਹੀ ਸੁਲਤਾਨਪੁਰ ਲੋਧੀ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਸ਼ਹਿਰ ਦਾ ਜਿਹੜਾ ਬਹੁਤ ਹੀ ਬੁਰਾ ਹਾਲ ਹੋ ਚੁੱਕਾ, ਨਰਕ ਭਰੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਰਹੇ ਨੇ। ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਤੇ ਜਾਣਾਂਗੇ ਸ਼ਹਿਰ ਦੇ ਮੌਜੂਦਾ ਹਾਲਾਤ ਨੂੰ। ਜੋ ਵੀ ਗੱਲ ਕਰਦੇ ਆ ਰਹੇ ਆ ਕਿ ਸ਼ਹਿਰ ਸੁਲਤਾਨਪੁਰ ਲੋਧੀ ਜਿਹੜੀ ਨਰਕ ਭਰੀ ਜ਼ਿੰਦਗੀ ਤੋਂ ਲੋਕ ਬਹੁਤ ਦੁਖੀ ਨੇ। ਉਹ ਕਹਿੰਦੇ ਕਿ ਪਿਛਲੇ ਤਿੰਨ ਸਾਲ ਤੋਂ ਜਿਹੜਾ ਅਸੀਂ ਸੰਤਾਪ ਹੰਢਾ ਰਹੇ ਆ, ਉਸ ਤੋਂ ਕਿਵੇਂ ਛੁਟਕਾਰਾ ਮਿਲੇਗਾ। ਸਾਡੇ ਨਾਲ ਸ਼ਹਿਰ ਵਾਸੀ ਵੀ ਨੇ, ਸਾਡੇ ਨਾਲ ਖਾਸ ਤੌਰ ਤੇ ਨਗਰ ਕੌਂਸਲ, ਅਹ ਮੌਜੂਦਾ ਨਗਰ ਕੌਂਸਲ ਤੇ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਤੇਜਵੰਤ ਸਿੰਘ ਨੇ। ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਸ਼ਹਿਰ ਆਖਰਕਾਰ ਸਮਾਰਟ ਸਿਟੀ ਜਿਹੜੀ ਆ ਉਹ ਨਰਕ ਕਿਉਂ ਬਣਦੀ ਜਾ ਰਹੀ ਹੈ ਇਸ ਟਾਈਮ ਦੇ ਵਿੱਚ। ਜਿਵੇਂ ਤੁਸੀਂ ਦੇਖਿਆ, ਇੱਕ ਪਾਸੇ ਅੰਡਰਬ੍ਰਿਜ ਦੇ ਵਿੱਚ ਬੱਚਿਆਂ ਦੀ ਸਕੂਲ ਵੈਨ ਦਾ ਫਸ ਜਾਣਾ, ਦੂਜੇ ਪਾਸੇ ਪੰਜਾਬ ਰੋਡਵੇਜ਼ ਜਿਹੜੀ ਪੀਆਰਟੀਸੀ ਦੀ ਬੱਸ ਆ ਉਸ ਦਾ ਗਾਰੇ ਵਿੱਚ ਧੱਸ ਜਾਣਾ, ਸਵਾਰੀਆਂ ਦਾ ਮਸਾਂ ਮਸਾਂ ਜਿਹੜਾ ਵਾਲ-ਵਾਲ ਬਚਣਾ। ਉਸੇ ਤਹਿਤ ਗੱਲਬਾਤ ਕਰਾਂਗੇ। ਚੇਅਰਮੈਨ ਸਾਹਿਬ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਸਵਾਗਤ।
Thank you ਜੀ ਤੁਹਾਡਾ।
ਨਗਰ ਕੌਂਸਲ ਕਿੱਥੇ ਸੁੱਤੀ ਪਈ ਆ? ਜਿਹੜੀ ਤਿੰਨ ਸਾਲ ਤੋਂ ਨਗਰ ਕੌਂਸਲ ਆਪਣਾ ਕੰਮ ਕਿਉਂ ਨਹੀਂ ਕਰ ਰਹੀ? ਇਹਦੇ ਵੱਡੇ ਕੀ ਕਾਰਨ ਹੈ? ਤੁਸੀਂ ਖੁਦ ਕੌਂਸਲਰ ਮੈਂਬਰ ਹੋ, ਸਾਬਕਾ ਚੇਅਰਮੈਨ ਵੀ ਹੋ ਇੰਪਰੂਵਮੈਂਟ ਵਾਸਤੇ।
ਚਲੋ, ਇਹ ਮੈਂ ਤੁਹਾਨੂੰ ਗੁਰੂ ਨਾਨਕ ਦੀ ਵਡਿਆਈ ਆ, ਮੈਨੂੰ ਪੰਜ ਵਾਰੀ ਕੌਂਸਲਰ ਬਣਾਇਆ ਔਰ ਮੈਂ ਚੇਅਰਮੈਨ ਇੰਪਰੂਵਮੈਂਟ ਟਰਸਟ ਬਣਿਆ। ਮੈਂ ਦੇਖੋ ਪ੍ਰਧਾਨ ਦਾ ਅਹੁਦਾ ਨਹੀਂ ਮੇਰੇ ਕੋਲ ਰਿਹਾ, ਲੇਕਿਨ ਕੌਂਸਲਰ ਰਿਹਾ। ਅਸੀਂ ਆਪਣੇ ਮੀਟਿੰਗ ਦੇ ਵਿੱਚ ਇਹ ਕਈ ਵਾਰੀ ਸਵਾਲ ਉੱਠਿਆ ਕਿ ਸ਼ਹਿਰ ਦੀ ਜਿਹੜੀ ਆ ਨਾ ਬਾਜ਼ਾਰ ਤੰਗ ਨਹੀਂ ਚਾਹੀਦੇ, ਗੱਡੀਆਂ ਖੜੀਆਂ ਕਰਕੇ ਚੱਲ ਜਾਂਦੇ ਜਿਹੜੇ, ਪੁਲਿਸ ਪ੍ਰਸ਼ਾਸਨ ਉਹਨਾਂ ਦੇ ਚਲਾਨ ਕਰੇ। ਗੁਰੂ ਨਾਨਕ ਦੀ ਧਰਤੀ ਆ, ਇੱਥੇ ਯਾਤਰੂ ਬਾਹਰੋਂ ਆਉਂਦੇ ਆ, ਓਵਰਆਲ ਸੀਨੀਅਰ ਸਿਟੀਜ਼ਨ ਨੂੰ ਜਾਣ ਲੱਗਿਆਂ ਬਹੁਤ ਤਕਲੀਫ ਹੁੰਦੀ ਆ, ਨਿੱਕੀਆਂ ਬੱਚੀਆਂ ਸਕੂਟਰੀਆਂ ਫਸ ਜਾਂਦੀਆਂ, ਗੱਡੀਆਂ ਵੱਡੀਆਂ ਖੜੀਆਂ ਹੁੰਦੀਆਂ। ਇਹ ਤੇ ਅਸੀਂ ਕਈ ਵਾਰੀ ਕਿਹਾ, ਈਓ ਸਾਹਿਬ ਨਾਲ ਮੇਰੀ ਗੱਲ ਹੋਈ, ਪ੍ਰਧਾਨ ਜੀ ਨੂੰ ਵੀ ਕਹੀਦਾ, ਬਟ ਪਤਾ ਨਹੀਂ ਕਿਉਂ ਐਸਡੀਐਮ ਸਾਹਿਬ ਨੂੰ ਚਾਹੀਦਾ, ਚਾਰ ਐਸਡੀਐਮ ਸਾਹਿਬ, ਪ੍ਰਧਾਨ ਜੀ, ਈਓ, ਪੁਲਿਸ ਪ੍ਰਸ਼ਾਸਨ, ਕੀ ਨਹੀਂ ਹੁੰਦਾ ਕੰਮ, ਸਾਰੇ ਕੰਮ ਹੋ ਸਕਦੇ ਆ। ਲੇਕਿਨ ਇਹ ਆ ਵੀ ਦੁੱਖ ਦੀ ਗੱਲ ਆ, ਜੇ ਅਸੀਂ ਸੱਚ ਬੋਲਦੇ ਆ ਤੇ ਸਾਹੀ ਅਸੀਂ ਪਿੱਛੇ ਰਹਿ ਜਾਂਦੇ ਆ, ਜਾਂ ਸਾਡੇ ਕੋਲ ਇੰਨਾ ਪੈਸਾ ਹੈ ਨਹੀਂ, ਵੱਡੀਆਂ ਗੱਡੀਆਂ ਹੈ ਨਹੀਂ, ਤੇ ਅਸੀਂ ਇਸ ਗੱਲੋਂ ਮਾਰ ਖਾ ਜਾਂਦੇ ਆ ਸਿਆਸਤ।
ਬਿਲਕੁਲ, ਅਹ, ਅਸੀਂ ਉੱਥੇ ਦੇ ਜਿਹੜੇ ਲੋਕ ਨੇ, ਵਾਸੂ ਨੇ, ਦੁਕਾਨਦਾਰ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸੋ ਉਹਨਾਂ ਤੋਂ ਵੀ ਜਾਣਦੇ ਆ ਇਹ ਸੰਤਾਪ ਕਦੋਂ ਦਾ ਤੇ ਕਿਵੇਂ ਹੰਢਾ ਰਹੇ।
ਮੈਂ ਹਰਦੇਵ ਸਿੰਘ, ਸਾਬਕਾ ਸਰਪੰਚ ਗ੍ਰਾਮ ਪੰਚਾਇਤ ਨਸੀਰਪੁਰ। ਆਪਣੀ ਦੁਕਾਨ ਆ ਇੱਥੇ। ਇੱਥੇ ਸਾਹਮਣੇ ਹੀ ਬਹੁਤ ਜ਼ਿਆਦਾ ਗੰਦ ਹੁੰਦਾ ਜੀ। ਆ ਤੁਸੀਂ ਦੇਖ ਸਕਦੇ ਆ, ਪਾਣੀ ਬਾਰਿਸ਼ ਹੁੰਦੀ ਮਾੜੀ ਜੀ, ਪਾਣੀ ਬਹੁਤ ਜ਼ਿਆਦਾ ਖੜਾ ਹੁੰਦਾ ਇੱਥੇ। ਅਸੀਂ ਪ੍ਰਸ਼ਾਸਨ ਕੋਲ ਵੀ ਇਹੀ ਮੰਗ ਕਰਦੇ ਆ ਵੀ ਇੱਥੇ ਸਾਫ਼ ਸੁਥਰਾ ਰੱਖਿਆ ਜਾਵੇ, ਜਿਹੜੇ ਆ ਗਲੀਆਂ ਪੱਟੀਆਂ ਵਾ ਇਹਨੂੰ ਪੂਰ ਕੇ ਪੱਧਰੀਆਂ ਕੀਤੀਆਂ ਜਾਣ। ਅਸੀਂ ਰੋਜ਼ ਦੇਖਦੇ ਆ ਕਿਤੇ ਕੋਈ ਨਾ ਕੋਈ ਗੱਡੀ ਫਸੀ ਹੁੰਦੀ ਆ ਔਰ ਯਾਤਰੂ ਇੱਥੇ ਆਉਂਦੇ ਮੱਥਾ ਟੇਕਣ, ਬਹੁਤ ਜ਼ਿਆਦਾ ਪਰੇਸ਼ਾਨੀ ਉਹਨਾਂ ਨੂੰ ਹੋ ਰਹੀ ਆ ਜੀ।
ਤਾਂ ਬਿਲਕੁਲ, ਸਵਾਲ ਇਹ ਬਣਦਾ ਕਿ ਪਿਛਲੇ ਤਿੰਨ ਸਾਲ ਤੋਂ ਸਮਾਰਟ ਸਿਟੀ ਦੇ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਗਏ ਸੀ, ਉਹ ਕਿਹਦੀ ਨਲਾਇਕੀ ਕਾਰਨ ਜਿਹੜੇ ਪੂਰੇ ਨਹੀਂ ਹੋ ਰਹੇ?
ਉਹ ਆਪਾਂ ਜੀ ਹੁਣ ਇੱਥੇ ਦੇਖ ਸਕਦੇ ਵੀ ਸਰਕਾਰ ਆ, ਸਰਕਾਰ ਹੀ ਇਹਦੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਸਰਕਾਰ ਨੂੰ ਚਾਹੀਦਾ ਵੀ ਆ ਇੱਥੇ ਠੇਕੇਦਾਰ ਦੋ ਚਾਰ ਲਾਉਣੇ ਚਾਹੀਦੇ ਵੱਡੇ ਵੱਡੇ, ਤੋਰ ਮਸ਼ੀਨਰੀ ਜ਼ਿਆਦਾ ਲਾ ਕੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਬੇਰ ਸਾਹਿਬ ਰੋਡ ਵੀ ਬਣਾਇਆ ਜਾਵੇ, ਕਿਉਂਕਿ ਉੱਥੇ ਯਾਤਰੀ ਰੋਜ਼ ਦੀ ਰੋਜ਼ ਵੱਧਦੇ ਜਾ ਰਿਹਾ ਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਉੱਥੇ ਵੀ। ਯਾਤਰੀ ਹੁਣ ਥੋੜਾ ਘੱਟ ਗਏ ਅੱਗੇ ਨੂੰ ਵੀ ਉਹ ਕਹਿ ਰਿਹਾ ਵੀ।
ਤੁਹਾਡਾ ਕਹਿਣ ਦਾ ਮਤਲਬ ਅ, ਸ਼ਹਿਰ ਦੀ ਪਰੇਸ਼ਾਨੀ ਕਰਕੇ ਸੰਗਤ ਦੀ ਆਮਦ ਦੇ ਵਿੱਚ ਵੀ ਫਰਕ ਪਿਆ, ਲੋਕ ਜਿਹੜੇ ਆ ਦਰਸ਼ਨ ਦਿਦਾਰੇ ਕਰਨ ਆਉਂਦੇ ਸੀ ਉਹ ਘੱਟ ਆਉਂਦੇ ਜੀ।
ਹਾਂਜੀ, ਉਹ।
ਗੁਰਦੁਆਰੇ ਆ।
ਹਾਂਜੀ।
ਇੰਨੀ ਜਗ੍ਹਾ ਦੇ ਵਿੱਚ ਇੱਕ ਮੰਦਿਰ ਆ ਜੀ, ਤਿੰਨ ਇਤਿਹਾਸਕ ਗੁਰਦੁਆਰੇ ਆ।
ਹੂੰ ਹੂੰ ਹੂੰ
ਇੱਥੇ ਇੱਕ ਦਿਨ ਬੱਚੀ ਛੋਟੀ ਡਿੱਪੀ, ਉਹ ਵਿਚਾਰੇ ਅੰਦਰ ਗਏ, ਉਹਨਾਂ ਦੇ ਕੱਪੜੇ ਕੁੱਪੜੇ ਸਾਫ਼ ਕੀਤੇ, ਪਾਣੀ ਪਿਲਾਇਆ। ਬਹੁਤ ਸਮੱਸਿਆ ਵੱਡੀ ਆ ਜੀ ਭਾਈ ਇਹ। ਇਹ ਜ਼ਰੂਰੀ ਆ, ਇਹ ਕਰਨਾ ਚਾਹੀਦਾ, ਹਰ ਹਾਲਤ ਕਰਨਾ ਚਾਹੀਦਾ ਕਿ ਉਹ ਆਸੇ-ਪਾਸੇ ਹੋਵੇ, ਮਾੜਾ ਮੋਟਾ ਚੱਲ ਜਾਊਗਾ। ਜਿੱਥੇ ਗੁਰੂ ਘਰ ਦਾ ਨਾ ਜੀ, ਸਭ ਤੋਂ ਮੇਨ ਆਪਾਂ ਗੁਰੂ ਘਰ ਨੂੰ ਮੰਨ ਕੇ ਚੱਲਦੇ ਆ, ਉਹਦਾ ਉੱਥੋਂ ਹੱਲ ਕਰਨਾ ਚਾਹੀਦਾ ਜ਼ਰੂਰੀ ਜੀ।
ਜ਼ਰੂਰੀ
ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਜੀ, ਇਹਨੂੰ ਵਧੀਆ ਤਰੀਕੇ ਨਾਲ ਕਰ ਦੇਵੇ। ਗੁਰੂ ਘਰ ਲੋਕ ਆਉਂਦੇ ਆ, ਦੂਰੋਂ ਦੂਰੋਂ ਆਉਂਦੇ, ਬਹੁਤ ਦੂਰੋਂ ਆਉਂਦੇ ਆ।
ਜੀ। ਚੇਅਰਮੈਨ ਸਾਹਿਬ, ਗੱਲ ਇਹਨਾਂ ਨੇ ਕੀਤੀ ਕਿ ਵੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਦੇਖੋ ਇੱਕ ਮੰਦਿਰ, ਤਿੰਨ ਗੁਰੂ ਘਰ, ਮੈਨੂੰ ਲੱਗਦਾ ਵੀ ਦੋ ਸੌ ਮੀਟਰ ਦੇ ਵਿੱਚ ਵਿੱਚ ਇਹ ਸਾਰੇ ਹੋਣਗੇ, ਤਿੰਨ ਗੁਰਦੁਆਰੇ ਸਮਝ ਲਓ ਇੱਥੇ ਹੈਗੇ।
ਤਿੰਨ ਗੁਰਦੁਆਰੇ, ਇੱਕ ਮੰਦਰ, ਐਸਪੀ ਸਕੂਲ ਦਾ ਬੱਚਿਆਂ ਦਾ।
ਹਾਂਜੀ, ਬੱਚਿਆਂ ਦਾ ਸਕੂਲ ਆ, ਔਰ ਇਸ ਦੇ ਬਾਵਜੂਦ ਵੀ ਇਹ ਸੁਲਤਾਨਪੁਰ ਲੋਧੀ ਦੇ ਹਾਲਾਤ ਹੈ। ਤੁਸੀਂ ਕਦੀ ਨਗਰ ਕੌਂਸਲ ਦੇ ਵਿੱਚ ਮੀਟਿੰਗ ਮਤਾ ਪਾ ਕੇ ਐਸਡੀਐਮ ਸਾਹਿਬ ਜਾਂ ਡੀਸੀ ਸਾਹਿਬ ਦੇ ਨਾਲ ਜਾਂ ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਗੱਲ ਕਰਨੀ ਨਹੀਂ ਚਾਹੀਦੀ ਕਿ ਸੁਲਤਾਨਪੁਰ ਲੋਧੀ ਦੇ ਹਾਲਾਤਾਂ ਤੋਂ ਸਾਨੂੰ ਬਚਾਓ ਬਈ?
ਦੇਖੋ, ਐਸਡੀਐਮ ਸਾਹਿਬ ਨੇ ਸਾਨੂੰ ਕਦੀ ਬੁਲਾਇਆ ਨਹੀਂ। ਮੈਂ ਦੋ ਤਿੰਨ ਵਾਰੀ ਜਾ ਕੇ ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ। ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਹੁੰਦਾ ਵੀ ਜਿਹੜੇ ਠੇਕੇਦਾਰ ਨੇ ਕੰਮ ਲਿਆ, ਉਹਦੇ ਵਿੱਚ ਟੈਂਡਰ ਜਦੋਂ ਪਾਈਦਾ, ਉਹਦਾ ਵਰਕਿੰਗ ਲਿਮਿਟ ਲਿਖੀ ਹੁੰਦੀ ਆ, ਇੰਨੇ ਚਿਰ ਚ ਅਸੀਂ ਕੰਪਲੀਸ਼ਨ ਦਿਆਂਗੇ। ਬਟ ਇਹ ਉਹ ਉਹ ਸਾਨੂੰ ਦੇਖੋ, ਕੰਪਲੀਸ਼ਨ ਤੋਂ ਬਾਅਦ ਜਿਹੜਾ ਦਿੱਤਾ, ਕਿੰਨਾ ਕਿਦੋਂ ਕਿਉਂ ਐਕਸਟੈਂਡ ਕੀਤਾ ਔਰ ਕੀ ਪ੍ਰੋਬਲਮ ਆਈ ਆ, ਬਾਰ-ਬਾਰ ਕਿਉਂ ਉਹਨਾਂ ਨੂੰ ਐਕਸਟੈਂਸ਼ਨ ਦੇਈ ਜਾ ਰਿਹਾ ਆ। ਇੱਕ ਵਰਕਿੰਗ ਦੀ ਜਦੋਂ ਠੇਕੇਦਾਰ ਨੂੰ ਕੰਮ ਦਿੰਦੇ ਆ ਅਸੀਂ, ਉਹਨੂੰ ਕਹਿੰਦੇ ਨਹੀਂ ਕੰਪਲੀਸ਼ਨ ਦਾ ਡੇਟ ਫਾਈਨਲ ਹੋਵੇ। ਔਰ ਉਹ ਜ- ਜਿਹੜਾ ਪ੍ਰਸ਼ਾਸਨ ਵੱਲੋਂ ਇਹ ਕਮਜ਼ੋਰੀ ਆ ਵੀ ਉਹਨਾਂ ਦੇ ਟਾਈਟ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਉਹਨਾਂ ਨੂੰ ਖਿੱਚਿਆ ਨਹੀਂ ਜਾਂਦਾ ਵੀ ਤੁਸੀਂ ਇੰਨੇ ਚਿਰ ਸਾਨੂੰ ਕੰਪਲੀਟ ਕਰਕੇ ਦਿਓ। ਔਰ ਜਿਹੜੀ ਸੜਕਾਂ ਪੱਟੀਆਂ ਵਾ, ਉਹਨਾਂ ਦੇ ਟੋਏ ਪੈਣ ਦਾ ਕਾਰਨ ਇਹ ਆ ਵੀ ਉਹ ਜਿਹੜੀ ਮਿੱਟੀ ਆ ਇਹਨਾਂ ਚੱਕ ਲਈ ਆ। ਹੁਣ ਅਸੀਂ ਪਿੱਛੇ ਜੇ ਮੈਂ ਆਪਣੀ ਕਮੇਟੀ 'ਚ ਵੀ ਕਿਹਾ ਸੀ ਵੀ ਸਾਡੇ ਦਫ਼ਤਰ ਦੇ ਪਿੱਛੇ ਨ- ਮਲਬਾ ਪਿਆ ਵਾ, ਜਿਹੜਾ ਕਿ ਪ੍ਰਾਈਵੇਟ ਆ ਭਾਵੇਂ, ਉਹ ਠੀਕ ਚੱਕਿਆ ਜਾ ਸਕਦਾ। ਚੱਕ ਕੇ ਜਿੱਦਾਂ ਹੁਣ ਮੰਗੀ ਟੰਡਨ ਦੇ ਸਾਹਮਣੇ ਟੋਆ ਪਿਆ, ਉਧਰ ਹੋ ਜਾਏ, ਇੱਧਰ ਰਾਜਕੁਮਾਰ ਚੱਕੀ ਵਾਲੇ ਦੇ ਅੱਗੇ ਉੱਥੇ ਪਾਇਆ ਜਾਵੇ। ਬਟ ਸਾਡਾ ਜ਼ੋਰ ਨਹੀਂ ਚੱਲਦਾ। ਮੈਂ ਤੇ
ਇੱਥੇ ਤੇ ਇੱਥੇ ਤਾਂ ਸਵਾਲ ਇਹ ਵੀ ਬਣਦਾ ਕਿ ਉਹ ਨਗਰ ਕੌਂਸਲ ਵੀ ਪਾ ਸਕਦੇ ਆ।
ਨਗਰ ਕੌਂਸਲ ਨੂੰ ਕਿਹਾ, ਨਗਰ ਕੌਂਸਲ ਪ੍ਰਧਾਨ ਨੂੰ ਕਿਹਾ, ਇਹ
ਹਾਂ, ਤੁਹਾਡੇ ਪ੍ਰਧਾਨ ਸਾਹਿਬ ਆ, ਤੁਹਾਡੇ ਈਓ ਸਾਹਿਬ ਆ, ਫਿਰ ਵੀ ਕਿਉਂ?
ਹਾਂ ਕਿਹਾ, ਟਰਾਲੀਆਂ ਲੈ ਕੇ ਪਾਓ ਜਿੱਥੇ ਜਿੱਥੇ ਨਾਲ ਆਪ ਹੋ ਕੇ ਦੇਖੋ।
ਹਾਂ ਹਾਂ,
ਮੈਂ ਤੇ ਕਹਿੰਦਾ ਹੁੰਦਾ, ਦੇਖੋ ਲੋਕਾਂ ਨੂੰ ਵੀ ਇਹ ਕਹੀਦਾ ਵਾ ਵੀ ਤੁਸੀਂ ਜਦੋਂ ਪ੍ਰਸ਼ਾਸਨ ਵੀਕ ਤੋਂ ਸਾਨੂੰ ਕਹਿੰਦੇ ਆ ਵੀ ਤੇਜਵੰਤ ਫੋਨ ਚੱਕ ਲੈਂਦਾ, ਬਾਕੀ ਫੋਨ ਨਹੀਂ ਚੱਕਦੇ। ਮੈਂ ਤਾਂ ਚਲੋ ਚੌਕੀਦਾਰਾ ਤੁਹਾਡਾ ਚੱਕਣਾ ਹੀ ਚੱਕਣਾ। ਜਿਸ ਲਈ ਇਹ ਕੈਂਡੀਡੇਟ ਵੀ ਬਣਾਉਂਦੇ ਆ, ਇਹਨਾਂ ਨੂੰ ਚਾਹੀਦਾ ਉਸ ਲਈ ਧਰਮ ਔਰ ਜਾਤੀ ਤੇ ਪੈਸੇ ਤੋਂ ਇਲਾਵਾ ਬੰਦੇ ਉਹ ਅੱਗੇ ਲਿਆਓ ਜਿਹੜੇ ਕੰਮ ਕਰ ਸਕਣ।
ਹੋਈ ਆ, ਸਕੂਲ ਦੀ ਵੈਨ ਫਸੀ ਪਾਣੀ ਦੇ ਵਿੱਚ, under bridge ਤੇ ਫਸੀ ਆ ਔਰ ਉਹ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਜੇ ਪਾਣੀ ਥੋੜਾ ਜ਼ਿਆਦਾ ਹੁੰਦਾ ਤਾਂ ਬੱਚਿਆਂ ਦੀ ਜਾਨ ਨੂੰ ਖਤਰਾ ਵੀ ਹੋ ਜਾਂਦਾ।
ਹਾਂਜੀ ਹਾਂਜੀ ਔਰ ਮੈਂ ਅਹ, ਇਹ- ਇਹ ਮੈਨੂੰ ਦੁੱਖ ਹੁੰਦਾ ਵਾ ਕਿਉਂਕਿ ਅਸੀਂ ਸਮਝ ਲਓ ਪਤਾ ਨਹੀਂ ਹੱਕ ਸੱਚ ਦੀ ਲੜਾਈ ਲੜੀ ਹੈ, ਜੋ ਲੜੀ ਹੈ ਲੋਕਾਂ ਨੇ ਪਿਆਰ ਦਿੱਤਾ। ਤੇ ਮੈਂ ਸੋਚਦਾ ਹੁੰਦਾ ਗੁਰੂ ਨਾਨਕ ਸਾਹਿਬ ਦੀ ਨਗਰੀ ਆ ਸਾਡਾ, ਵੈਸੇ ਹੀ ਗੁਰੂ ਨਾਨਕ ਸਾਹਿਬ ਦੀ ਨਗਰੀ ਕਰਕੇ ਵੈਸੇ ਸਾਡਾ ਫਰਜ਼ ਹੁੰਦਾ ਅਫਸਰ।
ਅਸੀਂ ਜਿਵੇਂ ਤੁਹਾਨੂੰ ਵੱਖ-ਵੱਖ ਸ਼ਹਿਰ ਵਾਸੀਆਂ ਦੇ ਨਾਲ ਵੀ ਮਿਲਾ ਰਹੇ ਹਾਂ ਔਰ ਸ਼ਹਿਰ ਦੇ ਮੌਜੂਦਾ ਹਾਲਾਤ ਵੀ ਦਿਖਾ ਰਹੇ ਹਾਂ। ਇਸ ਟਾਈਮ ਅਸੀਂ ਅਹ, ਲ- ਜਿਹੜੇ ਦੁਕਾਨਦਾਰ ਆ ਅਹ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਕਿਹੋ ਜਿਹੇ ਹਾਲਾਤ ਨੇ ਸ਼ਹਿਰ ਦੇ ਪਿਛਲੇ ਤਿੰਨ ਸਾਲਾਂ ਤੋਂ, ਕਿਹੋ ਜਿਹੇ ਅਹ, ਮੌਜੂਦਾ ਹਾਲਾਤਾਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਜਿਹੜੀ ਨਿਕਲ ਰਹੀ ਆ। ਤੇ ਅੱਜ ਅਸੀਂ ਇਸੇ ਤਹਿਤ ਹੀ ਤੁਹਾਡੇ ਨਾਲ ਜਿਹੜਾ ਲਾਈਵ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਤੁਸੀਂ ਸ਼ਹਿਰ ਵਾਸੀ ਵੀ ਹੋ ਤੇ ਦੁਕਾਨਦਾਰ ਵੀ ਹੋ, ਤੇ ਜਿਹੜੇ ਮੌਜੂਦਾ ਹਾਲਾਤ ਨੇ ਪਿਛਲੇ ਤਿੰਨ ਸਾਲ ਤੋਂ ਸੁਲਤਾਨਪੁਰ ਲੋਧੀ ਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਸੜਕਾਂ ਦਾ ਬੁਰਾ ਹਾਲ ਹੈ ਜੀ, ਰਿਪੇਅਰ ਹੋ ਨਹੀਂ ਰਹੀ ਕਿਤੇ, ਪਾਈਪ ਨਵੇਂ ਲੀਕ ਕਰੀ ਜਾਂਦੇ ਆ। ਉਹਦੀ ਮੁਸ਼ਕਲ ਬਹੁਤ ਆਉਂਦੀ ਆ, ਯਾਤਰੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਕੋਈ ਲੰਘਣ ਦਾ ਬਹੁਤ ਔਖਾ ਹੋ ਗਿਆ ਜੀ ਖਾਸ ਸੜਕਾਂ ਦੇ ਉੱਤੇ।
ਜਿਵੇਂ ਆਫ ਏਅਰ ਤੁਸੀਂ ਸਾਰੇ ਦੱਸ ਰਹੇ ਸੀ ਕਿ ਅਸੀਂ ਆਪਦੇ ਕੋਲੋਂ ਵੀ ਪੈਸੇ ਲਾ ਰਹੇ ਹਾਂ ਦੁਕਾਨਾਂ ਦੇ ਮੂਹਰੇ ਸਫਾਈ ਤੇ ਰੱਖਣ ਦੇ ਬਾਵਜੂਦ, ਪਰ ਫਿਰ ਵੀ ਕੋਈ ਨਾ ਕੋਈ ਸੀਵਰੇਜ ਟੁੱਟ ਜਾਂਦਾ ਜਾਂ ਕੋਈ ਹੋਰ ਸਮੱਸਿਆ ਆ ਜਾਂਦੀ ਆ।
ਹੋਈ ਰਹਿੰਦੀ ਜੀ।
ਤੁਸੀਂ ਕਦੀ ਇਹਦੀ ਸ਼ਿਕਾਇਤ ਨਹੀਂ ਕਰਦੇ ਪ੍ਰਸ਼ਾਸਨ ਨੂੰ?
ਸਰ, ਉਹ ਜਿਹੜੇ ਇੱਥੇ ਸ- ਇਹਨਾਂ ਦੇ ਹੈਗੇ ਠੇਕੇਦਾਰ, ਇਹਨਾਂ ਨੂੰ ਕਹਿੰਦੇ ਆ ਜੀ ਕਰ ਦਿਓ, ਉਹ ਗੱਲ ਸੁਣਦੇ ਨਹੀਂ ਜੀ, ਬਸ ਕਰ ਦਾਂਗੇ ਜੀ, ਕੱਲ੍ਹ ਨੂੰ ਕਰ ਦਾਂਗੇ, ਪਰਸੋਂ ਕਰ ਦਾਂਗੇ ਜੀ, ਇੱਦਾਂ ਕਰਦੇ ਕਰਦੇ ਬਸ ਕੰਮ ਨਿਬੇੜ ਦਿੰਦੇ ਆ ਜੀ। ਆਹ ਵੀ ਹੁਣ ਵੀ ਇਹ ਹੀ ਇੱਥੇ ਟੋਆ ਵਾ ਕਾਫੀ ਵੱਡਾ ਜੀ, ਇੱਥੇ ਸਵੇਰੇ ਵੀ ਬੱਸ ਫਸੀ ਹੈਗੀ ਆ, ਤੇ ਜੇ ਮੰਨ ਲਓ ਕਿ school bus ਹੁੰਦੀ ਤੇ ਕਿੰਨਾ ਤਕਲੀਫ ਹੋਣੀ ਸੀ ਬੱਚਿਆਂ ਨੂੰ।
school bus ਫਸੀ ਆ ਦੂਸਰੇ ਪਾਸੇ ਜਦੋਂ ਆਪਾਂ ਅੰਡਰ under bridge ਦੀ ਗੱਲ ਕਰਦੇ ਹਾਂ, ਹਾਂ, ਉਧਰ school bus ਫਸੀ, ਇੱਧਰ ਆਮ ਯਾਤਰੀਆਂ ਦੀ ਬੱਸ।
ਨਹੀਂ, ਦੂਸਰੀ ਸੀ ਉਧਰ ਵਿੱਚ, ਹਾਂਜੀ ਹਾਂਜੀ, ਉਧਰ ਇੱਥੇ ਤਾਂ ਇੱਥੇ ਯਾਤਰੀਆਂ ਦੀ ਬੱਸ ਸੀ ਸਵੇਰੇ ਜੀ, ਤੇ ਚਲੋ ਬਚਾਅ ਹੋ ਗਿਆ ਵਾਹਿਗੁਰੂ ਵੱਲੋਂ, ਜੇ ਜ਼ਿਆਦਾ ਹੁੰਦਾ ਤਾਂ ਨੁਕਸਾਨ ਵੀ ਹੋ ਸਕਦਾ।
ਹਾਂ, ਤੁਸੀਂ ਅਹ, ਡਾਕਟਰ ਸਾਹਿਬ ਲੋਕਾਂ ਦਾ ਇਲਾਜ ਕਰਦੇ ਹੋ, ਲੋਕਾਂ ਦੇ ਨਾਲ ਵਿਚਰਦੇ ਹੋ, ਪਰ ਮੌਜੂਦਾ ਹਾਲਾਤ ਤੋਂ ਤੁਸੀਂ ਵੀ ਕਾਫੀ ਖਫਾ ਲੱਗਦੇ ਹੋ।
ਮੈਂ ਤਾਂ ਕਾਫੀ ਦੇਰ ਤੋਂ ਇਹ ਹੈ ਕਿ ਸ੍ਰੀ ਗੁਰੂ ਨਾਨਕ ਅਹ, ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਸ਼- ਸ਼੍ਰੀ ਗੁਰੂ ਊਧਮ ਸਿੰਘ ਚੌਂਕ ਤੋਂ ਬੇਰ ਸਾਹਿਬ ਤੱਕ ਇਹ ਸੜਕ ਜਾਂਦੀ ਹੈ। ਸਾਡੇ ਸਾਹਮਣੇ ਦਸ਼ਮੇਸ਼ ਹਸਪਤਾਲ ਦੀ ਮੈਡੀਕਲ ਹਾਲ, ਚੰਦੀ ਫਰਨੀਚਰ ਹਾਊਸ ਹੈ। ਅਸੀਂ ਆਪਣੇ ਕੋਲੋਂ ਪੈਸੇ ਲਾ ਕੇ ਪੱਚੀ ਤੀਹ ਚਾਲੀ ਹਜ਼ਾਰ ਰੁਪਏ ਲਾ ਕੇ ਅਸੀਂ ਆਪ ਲਾਈਨ ਆਪਣੀ ਵੱਖਰੀ ਪਾਈ ਹੈਗੀ ਹੈ। ਔਰ ਜਦੋਂ ਅਸੀਂ ਆਪ ਕਦੇ ਪੁੱਟਿਆ, ਇੱਕ ਅੱਧੀ ਵਾਰ ਕੋਸ਼ਿਸ਼ ਕੀਤੀ ਤਾਂ ਸਾਨੂੰ ਇਹਨਾਂ ਨੇ ਕਿਹਾ ਤੁਸੀਂ ਸੜਕ ਨੂੰ ਹੱਥ ਨਹੀਂ ਲਾਉਣਾ ਹੈਗਾ। ਅਸੀਂ ਪਰਸਨਲ ਲੈਵਲ ਤੇ ਵੀ ਜੇ ਠੀਕ ਕਰਾਈਏ, ਅਸੀਂ ਕਰਾ ਸਕਦੇ ਹਾਂ ਸਾਰੇ ਰਲ ਕੇ, ਪਰ ਕਈ ਵਾਰ ਅਸੀਂ ਮਿਊਨਿਸਪਲ ਕਮੇਟੀ ਦੇ ਕਰਮਚਾਰੀਆਂ ਨੂੰ, ਉਹਨਾਂ ਦੇ ਅਹੁਦੇਦਾਰਾਂ ਦਾ ਧਿਆਨ ਦਿੱਤਾ। ਔਰ ਮੈਨੂੰ ਇਹ ਆਪਣੇ ਕਹਿਣ ਤੇ ਸ਼ਰਮ ਆਉਂਦੀ ਹੈ ਕਿ ਇੱਥੇ ਜਿਹੜੇ ਮੌਜੂਦਾ ਅਹੁਦੇਦਾਰ ਨੇ ਸ਼ਹਿਰਾਂ ਦੇ, ਇੱਥੇ ਦੀ ਲੰਘਦੇ, ਉਹਨਾਂ ਨੂੰ ਵੀ ਨਹੀਂ ਮਹਿ- ਮਹਿਸੂਸ ਹੋ ਰਿਹਾ ਕਿ ਅਸੀਂ ਲੰਘਦੇ ਕਿੱਦਾਂ ਹਾਂ। ਹਰ ਰੋਜ਼ ਇੱਥੇ ਗੱਡੀ ਫਸਦੀ ਹੈ ਯਾਤਰੂਆਂ ਦੀ ਤੇ ਉਸ ਦੀ। ਹੁਣ ਜਿਹੜੇ ਨਵੀਆਂ ਲਾਈਨਾਂ ਪਾਈਆਂ ਹਨ, ਜੇ ਨਾ ਦੇਖਿਆ ਜਾਵੇ ਨਵੀਆਂ ਲਾਈਨਾਂ ਵੀ ਟੁੱਟ ਜਾਣੀਆਂ, ਅ ਸਾਨੂੰ ਇਹ ਤਕਲੀਫ ਹੋਣੀ ਹੈ। ਉਹਨਾਂ ਮਿੱਟੀ ਪਾ ਕੇ, ਲੁੱਕ ਪਾ ਕੇ ਚਲੇ ਜਾਣਾ ਔਰ ਜਿਹੜੀ ਪਿੱਛੇ ਲਾਈਨਾਂ ਪਈਆਂ ਉਹ ਟੁੱਟ ਜਾਣੀਆਂ ਔਰ ਪ- ਪਤਾ ਨਹੀਂ ਕਦੋਂ ਠੀਕ ਕਰਨਗੇ। ਨਵੇਂ ਡ- ਪਾਏ ਹੈਗੇ ਨੇ ਸਾਡੇ ਸਾਹਮਣੇ, ਉਹ ਦੇਖੋ ਤੁਸੀਂ ਬ- ਜੋ ਬ- ਫੌਦੀ ਬਣੀ ਹੈ, ਹਾਲੇ ਬਣੀ ਨਹੀਂ ਤੇ ਉਹ ਟੁੱਟ ਗਈ, ਦੁਬਾਰਾ ਫਿਰ ਕਿਸੇ ਨਾਲ ਨਹੀਂ ਬਣਾਉਣੀ। ਸਾਨੂੰ ਦੁੱਖ ਹੈਗਾ, ਸਰਕਾਰ ਦਾ ਭਾਵੇਂ ਬਣਾਈ ਹੈ, ਪਰ ਜੇ ਟੁੱਟ ਗਈ ਕੌਣ ਚਲਾਏਗਾ ਇਸ ਨੂੰ? ਬੜੇ ਅਫਸੋਸ ਦੀ ਗੱਲ ਹੈ, ਕੋਈ ਆ ਕੇ ਇੱਥੇ ਦੇਖਦਾ ਨਹੀਂ ਔਰ ਅਸੀਂ ਨਰਕ ਭਰੀ ਜ਼ਿੰਦਗੀ 'ਚ ਅਹ, ਜਿਉ ਰਹੇ ਹਾਂ।
ਅਹ, ਬਿਲਕੁਲ, ਅਹ, ਮੌਜੂਦਾ ਹਾਲਾਤ ਜਿਹੜੇ ਆ ਉਹ ਬੜੇ ਅਹ, ਮਾੜੇ ਨੇ। ਅਹ, ਦਰਦ ਭਰੀ ਆਵਾਜ਼ ਦੇ ਵਿੱਚ ਲੋਕ ਇਹ ਕਹਿ ਰਹੇ ਨੇ ਕਿ ਅਸੀਂ ਇਸ ਨੂੰ ਬਣਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ, ਅਸੀਂ ਕੋਲੋਂ ਪੈਸੇ ਵੀ ਲਾਉਂਦੇ ਹਾਂ, ਤਾਂ ਤਾਂ ਵੀ ਜਿਹੜੇ ਅਹ, ਇੱਥੋਂ ਦੇ ਆਫੀਸਰ ਨੇ ਉਹ ਕਹਿ ਦਿੰਦੇ ਆ ਕਿ ਸਾਡੀ ਸੜਕ ਜਿਹੜੀ ਅਸੀਂ ਖੁਦ ਬਣਾਵਾਂਗੇ, ਤੁਸੀਂ ਇਸ ਵੱਲ ਬਿਲਕੁਲ ਧਿਆਨ ਨਹੀਂ ਦੇਣਾ। ਕੈਮਰਾਮੈਨ ਗੁਰਪ੍ਰੀਤ ਝੋਟ ਦੇ ਨਾਲ ਬਲਵਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ, ਸੁਲਤਾਨਪੁਰ।